ਤੁਹਾਡੇ ਬਲੱਡ ਦੇ ਦੇਣ ਦੇ ਨਾਲ ਕਿਸੇ ਹੋਰ ਦੀ ਜ਼ਿੰਦਗੀ ਬਚਦੀ ਹੈ, ਇੱਕ ਇਨਸਾਨ ਦੀ ਨਹੀਂ, ਪੂਰੇ ਪਰਿਵਾਰ ਦੀ ਜ਼ਿੰਦਗੀ ਬਚਦੀ ਹੈ।
ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਯਾਨੀ ਕਿ 10 ਫਰਵਰੀ 2025 ਨੂੰ 135ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ।
ਸਾਰੇ ਵੱਧ ਤੋਂ ਵੱਧ ਸੰਖਿਆ 'ਚ ਜਾਓ, ਉੱਥੇ ਰਕਤਦਾਨ ਕਰੋ ਤੇ ਇਸ ਚੰਗੇ ਕਰਮ ਦੇ ਅੰਦਰ ਆਪਣਾ ਨਾਂ ਲਿਖਾਓ।
ਜਿਲਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਸ ਵਾਰ ਵੀ ਸਾਲਾਨਾ ਖੂਨਦਾਨ ਕੈਂਪ 10 ਫਰਵਰੀ ਦਿਨ ਸੋਮਵਾਰ ਨੂੰ ਕੋਰਟ ਕੰਪਲੈਕਸ ਗੁਰਦਾਸਪੁਰ ਵਿੱਚ ਲਗਾਇਆ ਜਾ ਰਿਹਾ ਹੈ। ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਵੱਲੋਂ ਲਗਾਏ ਜਾਣ ਵਾਲੇ ਇਸ 135ਵੇਂ ਖੂਨਦਾਨ ਪ੍ਰਤੀ ਖੂਨਦਾਨ ਕਰਨ ਵਾਲਿਆਂ 'ਚ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ। ਦੱਸਣਯੋਗ ਹੈ ਕਿ ਥੈਲਾਸੀਮੀਆ, ਕੈਂਸਰ ਪੀੜਤ ਸਮੇਤ ਹੋਰਨਾਂ ਮਰੀਜ਼ਾਂ ਦੀ ਸਹੂਲਤ ਵਾਸਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਅਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਵੱਲੋਂ ਸਾਂਝਾ ਉਪਰਾਲਾ ਕਰਦਿਆਂ ਹੋਇਆਂ ਵੱਖ-ਵੱਖ ਥਾਵਾਂ ਤੇ ਖੂਨਦਾਨ ਕੈਂਪ ਲਗਾਏ ਜਾ ਰਹੇ ਹਨ ਅਤੇ 10 ਫਰਵਰੀ ਨੂੰ ਕੋਰਟ ਕੰਪਲੈਕਸ ਗੁਰਦਾਸਪੁਰ ਵਿੱਚ ਸਵੇਰੇ 9 ਵਜੇ ਤੋਂ ਸ਼ਾਮ 3 ਵਜੇ ਤੱਕ ਲਗਾਏ ਜਾਣ ਵਾਲੇ 135ਵੇਂ ਖੂਨਦਾਨ ਦੀਆਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਹਨ। ਖੂਨਦਾਨ ਕੈਂਪ ਤੋਂ ਇਲਾਵਾ ਗੁਰਦਾਸਪੁਰ ਮੈਡੀਸਿਟੀ ਮਲਟੀ ਸਪੈਸ਼ਲਿਟੀ ਹਸਪਤਾਲ ਸਾਹਮਣੇ ਸਰਕਾਰੀ ਮੈਰੀਟੋਰੀਅਸ ਸਕੂਲ ਬਟਾਲਾ ਰੋਡ ਗੁਰਦਾਸਪੁਰ, ਡਾਕਟਰ KDI ਹਸਪਤਾਲ ਰੇਲਵੇ ਰੋਡ ਗੁਰਦਾਸਪੁਰ, SKR ਹਸਪਤਾਲ ਹੱਡੀਆਂ ਦੇ ਮਾਹਰ ਪਠਾਨਕੋਟ, ਡਾਕਟਰ ਪ੍ਰਿਤਪਾਲ ਸਿੰਘ ਜੀ ਐਸ ਮੈਮੋਰੀਅਲ ਆਯੁਰਵੇਦ ਅਤੇ ਪੰਚਕਰਮਾ ਗੁਰਦਾਸਪੁਰ, ਕੁਮਾਰ ਸਿਟੀ ਸਕੈਨ ਗੁਰਦਾਸਪੁਰ, ਡਾਕਟਰ ਮਨਦੀਪ ਕੌਰ ਸੁਖਦਾਤਾ ਡੈਂਟਲ ਕਲੀਨਿਕ ਬਾਬੋਵਾਲ ਵੀ ਕੈਂਪ 'ਚ ਮੈਡੀਕਲ ਕੈਂਪ ਰਾਹੀਂ ਸਿਹਤ ਸੇਵਾਵਾਂ ਦੇਣ ਲਈ ਪਹੁੰਚਣਗੇ। ਇਸ ਦੌਰਾਨ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਖੂਨਦਾਨ ਕੈਂਪ ਲਈ ਪ੍ਰੇਰਨਾ ਲਈ ਪ੍ਰਮੁੱਖ ਹਸਤੀਆਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੈ ਹਿੰਦ, ਜੈ ਭਾਰਤ ਜੀ। ਮੈਂ ਰਘੂ ਮਹਾਜਨ ਤੁਹਾਡੇ ਅੱਗੇ ਅਪੀਲ ਕਰ ਰਿਹਾ, 135ਵਾਂ ਖੂਨਦਾਨ ਕੈਂਪ 10 ਫਰਵਰੀ ਵਾਲੇ ਦਿਨ ਕੋਰਟ ਕੰਪਲੈਕਸ ਗੁਰਦਾਸਪੁਰ ਵਿਖੇ ਲਗਾਇਆ ਜਾ ਰਿਹਾ ਹੈ। ਇਹ ਕੈਂਪ ਸਾਡੀ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਔਰ ਸਮਾਜਿਕ ਗਤੀਵਿਧੀਆਂ ਸੁਸਾਇਟੀ ਕਲਾਨੌਰ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਮੇਰੇ ਜਿੰਨੇ ਵੀ ਭੈਣ ਤੇ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਵੱਧ ਚੜ੍ਹ ਕੇ ਸ਼ੇਅਰ ਕਰਿਓ ਔਰ ਉੱਥੇ ਆ ਕੇ ਆਪਣਾ ਬਲੱਡ ਡੋਨੇਟ ਕਰਿਓ। ਤੁਹਾਡੇ ਬਲੱਡ ਦੇ ਦੇਣ ਦੇ ਨਾਲ ਕਿਸੇ ਹੋਰ ਦੀ ਜ਼ਿੰਦਗੀ ਬਚਦੀ ਹੈ, ਇੱਕ ਇਨਸਾਨ ਦੀ ਨਹੀਂ, ਪੂਰੇ ਪਰਿਵਾਰ ਦੀ ਜ਼ਿੰਦਗੀ ਬਚਦੀ ਹੈ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ 10 ਤਰੀਕ ਨੂੰ 9 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਕੈਂਪ ਰਹੇਗਾ ਕੋਰਟ ਕੰਪਲੈਕਸ ਦੇ ਵਿੱਚ। ਉੱਥੇ ਆਓ, ਆਪਣਾ ਬਲੱਡ ਡੋਨੇਟ ਕਰੋ। ਜੈ ਹਿੰਦ, ਜੈ ਭਾਰਤ।
ਹੈਲੋ ਫਰੈਂਡਸ, ਮੈਂ ਹਾਂ ਤੁਹਾਡਾ ਯੋਗੇਸ਼ ਭਾਰਦਵਾਜ ਤੇ ਮੈਂ ਤੁਹਾਡੇ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਬਾਰ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਅਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਯਾਨੀ ਕਿ 10 ਫਰਵਰੀ 2025 ਨੂੰ 135ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਕੋਰਟ ਕੰਪਲੈਕਸ ਗੁਰਦਾਸਪੁਰ ਵਿੱਚ। ਮੇਰੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਇਸ ਕੈਂਪ ਵਿੱਚ ਵੱਧ ਤੋਂ ਵੱਧ ਸੰਖਿਆ ਵਿੱਚ ਹਿੱਸਾ ਲਓ ਤੇ ਇਸ ਦੇ ਬਾਰੇ ਬਾਕੀਆਂ ਨੂੰ ਵੀ ਜਾਣਕਾਰੀ ਦਿਓ। ਇਸ ਕੈਂਪ ਦੇ ਦੌਰਾਨ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਦੋਸਤੋ, ਤੁਹਾਡੇ ਵੱਲੋਂ ਦਿੱਤੇ ਗਏ ਖੂਨ ਦੀ ਇੱਕ ਬੂੰਦ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈ। So donate blood, save life. ਜੈ ਹਿੰਦ।
ਰਕਤਦਾਨ ਮਹਾਦਾਨ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਮੈਂ ਤੁਹਾਡੇ ਸਭ ਦਾ ਪਿਆਰਾ ਭੁਪਿੰਦਰ ਭੁੱਪੀ। ਤੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ 10 ਫਰਵਰੀ 2025 ਨੂੰ ਕੋਰਟ ਕੰਪਲੈਕਸ ਗੁਰਦਾਸਪੁਰ ਵਿਖੇ 135ਵਾਂ ਰਕਤਦਾਨ ਮਹਾਸ਼ਿਵਿਰ ਲੱਗ ਰਿਹਾ ਹੈ ਤੇ ਮੈਂ ਤੁਹਾਡੇ ਸਭ ਨਾਲ ਇਹੀ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਤੁਸੀਂ ਸਾਰੇ ਜਾਓ ਤੇ ਵੱਧ ਤੋਂ ਵੱਧ ਜਾ ਕੇ ਇਸ ਕੈਂਪ ਦੇ ਅੰਦਰ ਹਿੱਸਾ ਲਓ, ਜਿਹਨੂੰ ਆਰਗੇਨਾਈਜ਼ ਕਰ ਰਿਹਾ ਬਲੱਡ ਡੋਨੇਸ਼ਨ ਸੁਸਾਇਟੀ, ਜਿਨ੍ਹਾਂ ਨੂੰ ਸਪੋਰਟ ਕਰਦੇ ਪਏ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਗੁਰਦਾਸਪੁਰ। ਤੇ ਸਾਰੇ ਵੱਧ ਤੋਂ ਵੱਧ ਸੰਖਿਆ 'ਚ ਜਾਓ, ਉੱਥੇ ਰਕਤਦਾਨ ਕਰੋ ਤੇ ਇਸ ਚੰਗੇ ਕਰਮ ਦੇ ਅੰਦਰ ਆਪਣਾ ਨਾਂ ਲਿਖਾਓ। ਸਤਿ ਸ੍ਰੀ ਅਕਾਲ।